ਸਰਦਾਰ ਸਾਹਿਬ ਸਿੰਘ ਅਟਾਰੀ ਨੇ ਆਪਣਾ ਰਸਾਲਾ ਲੈ ਕੇ ਅਟਾਰੀ ਤੋਂ ਸਭਰਾਵਾਂ ਦੇ ਜੰਗ ਮੈਦਾਨ ਨੂੰ ਜਾਣ ਦੀ ਤਿਆਰੀ ਹੈ ਜੀ, ਚੱਲੇ ਨੇ। ਕਲੀ ਛੰਦ ਹੈ। ਕਹਿੰਦਾ, ਵੱਜੇ ਢੋਲ ਨਗਾਰੇ ਜਦੋਂ ਵਿੱਚ ਅਟਾਰੀ ਦੇ, ਆਏ ਵੇਖਣ ਲੋਕੀ ਛੱਡ ਕੇ ਕਾਰ ਵਿਹਾਰ। ਉਹ ਕਰ ਅਰਦਾਸੇ ਜੰਗ ਨੂੰ ਚੜ੍ਹੇ ਪੁੱਤਰ ਮਾਵਾਂ ਦੇ, ਜਿੱਤ ਦੇ ਲਾ ਜੈਕਾਰੇ ਸਾਂਭ ਲਏ ਹਥਿਆਰ। ਸ਼ਾਮ ਸਿੰਘ ਅਟਾਰੀ ਧਰਿਆ ਪੈਰ ਰਕਾਬ ਤੇ, ਸ਼ਾਮ ਸਿੰਘ ਅਟਾਰੀ ਧਰਿਆ ਪੈਰ ਰਕਾਬ ਤੇ, ਚਿੱਟੇ ਘੋੜੇ ਉੱਤੇ ਚੜ੍ਹ ਬੈਠਾ ਸਰਦਾਰ। ਚਿੱਟਾ ਦਾੜਾ ਤੇ ਗਲ ਵਿੱਚ ਚਿੱਟਾ ਕੁੜਤਾ ਏ, ਸਜਾਈ ਸੀਸ ਉੱਤੇ ਸੀ ਉਸ ਚਿੱਟੀ ਦਸਤਾਰ। ਬਾਬਾ ਦੀਪ ਸਿੰਘ ਦੇ ਵਾਂਗੂ ਰੋਹਬ ਵਿੱਚ ਆਇਆ ਏ, ਉਹ ਭਖਦਾ ਸੂਹਾ ਚਿਹਰਾ ਹੋਏ ਨੈਣ ਅੰਗਿਆਰ। ਸਾਰੇ ਸ਼ਸਤਰ ਪਾ ਕੇ ਕਮਰ ਕੱਸਾ ਕਰ ਬੈਠਾ, ਵਾਂਗ ਜਵਾਨਾਂ ਜਾਪੇ ਚਿਹਰੇ ਤੇ ਝਲਕਾਰ। ਹਾਥੀਆਂ ਜੈਸੇ ਘੋੜੇ ਪਾਲੇ ਨਾਲ ਖਰਾਕਾਂ ਦੇ, ਉਹ ਸਰੂਆਂ ਵਰਗੇ ਗੱਭਰੂ ਉੱਤੇ ਨੇ ਅਸਵਾਰ। ਅੱਗੇ ਸ਼ਾਮ ਸਿੰਘ ਤੇ ਪਿੱਛੇ ਉਸਦੇ ਸੂਰਮੇ, ਅੱਗੇ ਸ਼ਾਮ ਸਿੰਘ ਤੇ ਪਿੱਛੇ ਉਸਦੇ ਸੂਰਮੇ, ਚੱਲੇ ਛੱਡ ਅਟਾਰੀ ਬੱਚੇ ਤੇ ਘਰਵਾਰ। ਬਾਬਾ ਬੰਦਾ ਸਿੰਘ ਜੀ ਤੁਰਿਆ ਜਿਵੇਂ ਨੰਦੇੜ ਤੋਂ, ਬਾਬਾ ਬੰਦਾ ਸਿੰਘ ਜੀ ਤੁਰਿਆ ਜਿਵੇਂ ਨੰਦੇੜ ਤੋਂ, ਤੁਰੇ ਜੰਗ ਨੂੰ ਯੋਧੇ ਧਿਆ ਕੇ ਦਸਮ ਦਤਾਰ। ਸਭ ਦੇ ਮਨ ਵਿੱਚ ਚਾਅ ਦੁਸ਼ਮਣ ਦੇ ਸੰਗ ਜੂਝਣ ਦਾ, ਉਹ ਦਿਲ ਵਿੱਚ ਠਾਠਾਂ ਮਾਰੇ ਸਭ ਦੇ ਦੇਸ਼ ਪਿਆਰ। ਘੋੜੇ ਛੇੜ ਸੂਰਮੇ ਪਹੁੰਚੇ ਆਪਣੀ ਮੰਜ਼ਿਲ ਤੇ, ਛੇਤੀ ਪੰਧ ਮੁਕਾ ਕੇ ਹੋਏ ਸਤਲੁਜ ਪਾਰ। ਹੋਈ ਖਬਰ ਸਿੰਘਾਂ ਨੂੰ ਸ਼ਾਮ ਸਿੰਘ ਦੇ ਆਵਣ ਦੀ, ਉਹ ਜਦ ਹੋਈ ਖਬਰ ਸਿੰਘਾਂ ਨੂੰ ਸ਼ਾਮ ਸਿੰਘ ਦੇ ਆਵਣ ਦੀ, ਚੜ੍ਹੀਆਂ ਖੁਸ਼ੀਆਂ ਸਭ ਨੂੰ ਗਈ ਬਦਲ ਨੁਹਾਰ। ਲਿਆ ਜਾਇਜ਼ਾ ਜੰਗ ਦਾ ਜਾ ਕੇ ਫੇਰ ਜਰਨੈਲ ਨੇ, ਉਹ ਲਿਆ ਜਾਇਜ਼ਾ ਜੰਗ ਦਾ ਜਾ ਕੇ ਫਿਰ ਜਰਨੈਲ ਨੇ, ਇਕੱਠੇ ਕੀਤੇ ਉਸਨੇ ਸੱਦ ਸਾਰੇ ਸਰਦਾਰ। ਉਹ ਪੈ ਗਏ ਪਿੱਛੂ ਪਤਾ ਲੱਗਿਆ ਜਦ ਗਦਾਰਾਂ ਨੂੰ, ਉਹ ਪੈ ਗਏ ਪਿੱਛੂ ਪਤਾ ਲੱਗਿਆ ਜਦ ਗਦਾਰਾਂ ਨੂੰ, ਪਈ ਫਿਕਰਾਂ ਦੇ ਵਿੱਚ ਸੀ ਗੋਰੀ ਸਰਕਾਰ। ਲਾਲ ਸਿੰਘ ਨੂੰ ਆ ਮਿਲਿਆ ਝੱਬੇ ਤੇਜ ਸਿਉਂ, ਲਾਲ ਸਿੰਘ ਨੂੰ ਝੱਬੇ ਆ ਮਿਲਿਆ ਤੇਜ ਸਿਉਂ, ਨਾਲ ਗੁਲਾਬ ਸਿੰਘ ਦੇ ਲੱਗੇ ਕਰਨ ਵਿਚਾਰ। ਉਹ ਵਖਤ ਪਾਇਆ ਆ ਕੇ ਹੈ ਬੁੱਢੇ ਜਰਨੈਲ ਨੇ, ਕਹਿੰਦੇ ਵਖਤ ਪਾਇਆ ਆ ਕੇ ਹੈ ਬੁੱਢੇ ਜਰਨੈਲ ਨੇ, ਸਾਡੀ ਕਰੀ ਕਰਾਈ ਜਾਏ ਨਾ ਬੇਕਾਰ। ਜੰਗ ਜਿੱਤ ਲਿਆ ਜੇ ਅੱਜ ਸਭਰਾਵਾਂ ਦਾ, ਉਹ ਜੰਗ ਜਿੱਤ ਲਿਆ ਜੇ ਇਸ ਨੇ ਅੱਜ ਸਭਰਾਵਾਂ ਦਾ, ਸਾਰੇ ਸ਼ਾਮ ਸਿੰਘ ਦੀ ਹੋ ਜੂ ਜੈ ਜੈਕਾਰ। ਸਾਨੂੰ ਜਿਉਂਦੇ ਨਹੀਂ ਉਹ ਛੱਡਣਾ ਹੈ ਫਿਰ ਸਿੰਘਾਂ ਨੇ, ਸਾਨੂੰ ਜਿਉਂਦੇ ਨਹੀਂ ਉਹ ਛੱਡਣਾ ਹੈ ਪਰ ਸਿੰਘਾਂ ਨੇ, ਸਾਡੇ ਪਿੱਛੋਂ ਸਾਡੇ ਰੋਲਦੇ ਨੇ ਪਰਿਵਾਰ। ਬੁਰਾ ਸੋਚ ਲਿਆ ਹੈ ਤਿੰਨਾਂ ਨੇ ਹਰਚੰਦ ਸਿਆਂ, ਉਹ ਬੁਰਾ ਸੋਚ ਲਿਆ ਹੈ ਤਿੰਨਾਂ ਨੇ ਹਰਚੰਦ ਸਿਆਂ, ਕਰਦੇ ਕਦੇ ਭਲੀ ਨਾ ਕੌਮਾਂ ਨਾਲ ਗਦਾਰ, ਉਹ ਕਰਦੇ ਕਦੇ ਭਲੀ ਨਾ ਕੌਮਾਂ ਨਾਲ ਗਦਾਰ। ਦੋਸਤੋ, ਜੇ ਤੁਹਾਨੂੰ ਇਹ ਪ੍ਰਸੰਗ ਪਸੰਦ ਆਇਆ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਸੂਰਮੇ ਦੀਆਂ ਕੁਰਬਾਨੀਆਂ ਦਾ ਮੁੱਲ ਪਾਇਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।